ਸਤਿ ਸ਼੍ਰੀ ਅਕਾਲ ਜੀ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ Sath Television. ਦੇਸ਼ ਦੇ ਵਿੱਚ ਹਾਲਾਤ ਕੀ ਬਣੇ ਹੋਏ ਨੇ? ਹਾਲਾਤ ਤਾਂ ਜੰਗ ਵਾਲੇ ਬਣੇ ਹੋਏ ਨੇ, ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ। ਜਦੋਂ ਦੇਸ਼ ਨੇ ਪਾਕਿਸਤਾਨ ਦੇ ਅੱਤਵਾਦੀ ਟਿਕਾਣਿਆਂ ਦੇ ਉੱਪਰ ਆਪਰੇਸ਼ਨ ਸਿੰਦੂਰ ਦੇ ਨਾਮ ਦੇ ਹੇਠ ਹਮਲਾ ਕੀਤਾ, ਤਾਂ ਉਸ ਤੋਂ ਬਾਅਦ ਲੱਗਦਾ ਸੀ ਕਿ ਸ਼ਾਇਦ ਪਾਕਿਸਤਾਨ ਕੋਈ ਜਵਾਬੀ ਕਾਰਵਾਈ ਨਾ ਕਰੇ। ਜਦੋਂ ਭਾਰਤੀ ਫੌਜਾਂ ਨੇ ਹਮਲਾ ਕੀਤਾ ਤਾਂ ਸਰਕਾਰ ਦਾ ਤੇ ਭਾਰਤੀ ਫੌਜਾਂ ਦਾ ਕਹਿਣਾ ਸੀ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਅੱਤਵਾਦੀ ਸੰਗਠਨ ਨੇ, ਅੱਤਵਾਦੀ ਸੰਗਠਨਾਂ ਦੇ ਜਿਹੜੇ ਟਿਕਾਣੇ ਨੇ, ਅਸੀਂ ਉਹਨਾਂ ਟਿਕਾਣਿਆਂ ਨੂੰ ਤਬਾਹ ਕੀਤਾ। ਅੱਤਵਾਦੀ ਉਹ ਜਿਹੜੇ ਭਾਰਤ ਦੇ ਖਿਲਾਫ ਗਤੀਵਿਧੀਆਂ ਕਰਦੇ ਨੇ, ਜਿਨ੍ਹਾਂ ਨੇ ਪਹਿਲਗਾਮ ਦੇ ਵਿੱਚ ਆ ਕੇ 26 ਦੇਸ਼ ਦੇ ਬੇਕਸੂਰ ਲੋਕਾਂ ਨੂੰ ਮਾਰਤਾ, ਅਸੀਂ ਉਹਨਾਂ ਦੇ ਟਿਕਾਣੇ ਨੇ, ਉਹ ਟਿਕਾਣੇ ਤਬਾਹ ਕੀਤੇ ਨੇ। ਦੇਸ਼ ਨੇ ਇਹ ਗੱਲ ਵੀ ਕਹੀ ਕਿ ਅਸੀਂ ਕੋਈ ਵੀ ਆਰਮੀ ਦਾ ਕੈਂਪ, ਆਰਮੀ ਦਾ ਬੇਸ ਕੈਂਪ, ਮੇਨ ਕੈਂਪ, ਅਸੀਂ ਕਿਸੇ ਨੂੰ ਵੀ ਆਪਣਾ ਨਿਸ਼ਾਨਾ ਨਹੀਂ ਬਣਾਇਆ। ਜੇਕਰ ਦੇਸ਼ ਨੇ ਹਮਲਾ ਕੀਤਾ ਤਾਂ ਦੇਸ਼ ਨੇ ਹਮਲਾ ਕੀਤਾ ਜਿਹੜੇ ਅੱਤਵਾਦੀ ਸੀ, ਅੱਤਵਾਦੀਆਂ ਦੇ ਟਿਕਾਣੇ ਸੀ, ਜਿੱਥੋਂ ਭਾਰਤ ਦੇ ਖਿਲਾਫ, ਜਿੱਥੋਂ ਦੇਸ਼ ਦੇ ਖਿਲਾਫ ਜਿਹੜੀਆਂ ਗਤੀਵਿਧੀਆਂ ਸੀ, ਉਹਨਾਂ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਉਸ ਤੋਂ ਬਾਅਦ ਬੀਤੀ ਰਾਤ ਕੀ ਹੁੰਦਾ, ਪਾਕਿਸਤਾਨ ਕਈ ਥਾਵਾਂ ਦੇ ਉੱਪਰ ਹਮਲਾ ਕਰਦਾ ਤੇ ਪੰਜਾਬ ਦੀਆਂ ਕਈ ਥਾਵਾਂ ਨੇ ਜਿਨ੍ਹਾਂ ਦੇ ਉੱਪਰ ਪਾਕਿਸਤਾਨ ਨੇ ਹਮਲੇ ਦੀ ਕੋਸ਼ਿਸ਼ ਕੀਤੀ ਜਾਂ ਕਹਿ ਲਓ ਕਿ ਹਮਲਾ ਕੀਤਾ ਗਿਆ। ਅੰਮ੍ਰਿਤਸਰ ਦੇ ਵਿੱਚ ਹਮਲਾ ਕੀਤਾ ਗਿਆ, ਜਲੰਧਰ ਦੇ ਵਿੱਚ ਕੀਤਾ ਗਿਆ, ਲੁਧਿਆਣਾ ਦੇ ਵਿੱਚ, ਪਠਾਨਕੋਟ ਦੇ ਵਿੱਚ, Chandigarh ਦੇ ਵਿੱਚ। ਜੇਕਰ Chandigarh ਦੀ ਗੱਲ ਕਰੀਏ, Chandigarh ਦੇ ਵਿੱਚ ਵੀ ਅਟੈਕ ਕੀਤਾ ਗਿਆ। ਇਸ ਤੋਂ ਇਲਾਵਾ ਜੰਮੂ ਕਸ਼ਮੀਰ ਦੇ ਕੁਪਵਾੜਾ ਅਤੇ ਉਸ ਤੋਂ ਇਲਾਵਾ ਪਹਿਲਾਂ ਕੱਲ੍ਹ ਪੂੰਛ ਦੇ ਵਿੱਚ ਅਟੈਕ ਕੀਤਾ ਗਿਆ, ਜਿੱਥੇ 4 ਲੋਕਾਂ ਦੀ ਜਿਹੜੀ ਮੌਤ ਹੈ ਉਹ ਮੌਤ ਹੋ ਗਈ ਸੀ। ਬਾਰਾਮੂਲਾ ਦੇ ਵਿੱਚ ਹਮਲਾ ਕੀਤਾ ਗਿਆ। ਤਾਂ ਇਹ ਪਾਕਿਸਤਾਨ ਨੇ ਜਵਾਬੀ ਕਾਰਵਾਈ ਕੀਤੀ ਹੈ, ਭਾਰਤ ਨੇ ਵੀ ਫਿਰ ਉਹਦਾ ਮੂੰਹ ਤੋੜਵਾਂ ਜਵਾਬ ਦਿੱਤਾ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਉੱਪਰ ਹਮਲਾ ਕੀਤਾ ਗਿਆ, ਜਿਹੜੀਆਂ ਇਹ ਹਮਲਾ ਪਾਕਿਸਤਾਨ ਨੇ ਡਰੋਨ ਦੇ ਰਾਹੀਂ ਕੀਤਾ ਤੇ ਇਸ ਹਮਲੇ ਨੂੰ ਨਾਕਾਮ ਕੀਤਾ ਭਾਰਤੀਆਂ ਫੌਜਾਂ ਨੇ। ਜਿਹੜੇ ਡਰੋਨ ਸੀ ਉਹ ਹਵਾ ਦੇ ਵਿੱਚ ਹੀ ਨਸ਼ਟ ਕਰਤੇ, ਜਿਹੜੀਆਂ ਮਿਸਾਈਲਾਂ ਸੀ ਉਹਨਾਂ ਨੂੰ ਹਵਾ ਦੇ ਵਿੱਚ ਨਸ਼ਟ ਕਰਤਾ। ਜਦੋਂ ਭਾਰਤ ਨੇ ਇੱਧਰੋਂ ਮੂੰਹ ਤੋੜਵਾਂ ਜਵਾਬ ਦਿੱਤਾ, ਜਿਹੜਾ ਏਅਰ ਡਿਫੈਂਸ ਸਿਸਟਮ ਸੀ ਲਾਹੌਰ ਦਾ, ਤਾਂ ਭਾਰਤ ਨੇ ਉਹ ਵੀ ਤਬਾਹ ਕਰਤਾ। ਦੇਖੋ ਕਿ ਕਿੰਨਾ ਏਰੀਆ ਪ੍ਰਭਾਵਿਤ ਹੋਇਆ ਪੰਜਾਬ ਦਾ। ਜਲੰਧਰ,ਪਠਾਨਕੋਟ, ਲੁਧਿਆਣਾ, ਅੰਮ੍ਰਿਤਸਰ, ਇਹ ਆਦਮਪੁਰ, ਕਿੰਨੇ ਥਾਵਾਂ ਦੇ ਉੱਪਰ ਅਟੈਕ ਕੀਤੇ ਗਏ ਪਾਕਿਸਤਾਨ ਵੱਲੋਂ। ਇਸ ਤੋਂ ਜੇ ਪੰਜਾਬ ਤੋਂ ਬਾਹਰ ਨਿਕਲੋ, Chandigarh ਦੇ ਵਿੱਚ ਹਮਲਾ ਕੀਤਾ ਗਿਆ, ਬਾਰਾਮੂਲਾ ਦੇ ਵਿੱਚ, ਕੁਪਵਾੜਾ ਦੇ ਵਿੱਚ, ਪੂੰਛ ਦੇ ਵਿੱਚ ਤਾਂ ਜਿਵੇਂ ਦੱਸ ਰਿਹਾ ਕਿ 4 ਲੋਕ ਮਾਰੇ ਗਏ। ਜਿਵੇਂ ਆਪਣੀ ਡਿਫੈਂਸ ਮਿਨਿਸਟਰੀ ਦਾ ਕਹਿਣਾ ਕਿ 10 ਤੋਂ 15 ਤੱਕ ਜਿਹੜੇ ਲੋਕ ਨੇ ਉਹ ਲੋਕ ਇਹਨਾਂ ਹਮਲਿਆਂ ਦੇ ਵਿੱਚ ਮਾਰੇ ਗਏ ਨੇ। ਅਤੇ ਇੱਕ ਵਾਰ ਤਾਂ ਇਹ ਗੱਲ ਲੱਗ ਰਹੀ ਸੀ ਕਿ ਹੋ ਸਕਦਾ, ਕਿਉਂਕਿ ਦੇਖੋ ਕਿ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਪਾਕਿਸਤਾਨੀ ਅੱਤਵਾਦੀਆਂ ਨੇ ਹਮਲਾ ਕੀਤਾ, 26 ਨਿਰਦੋਸ਼ ਲੋਕਾਂ ਨੂੰ ਮਾਰਤਾ ਉਹਦੇ 'ਚ, ਅਤੇ ਭਾਰਤ ਸਰਕਾਰ ਨੇ ਇਸ ਦਾ ਜਵਾਬ ਦਿੱਤਾ। ਪਾਕਿਸਤਾਨ ਦੇ ਵਿੱਚ ਜਾ ਕੇ ਜਿਹੜੇ ਅੱਤਵਾਦੀ ਸੰਗਠਨਾਂ ਦੀਆਂ ਰਿਹਾਇਸ਼ਾਂ ਬਣਾਈ ਹੋਈ ਸੀ, ਜਿਹੜੇ ਬੇਸ ਕੈਂਪ ਬਣੇ ਹੋਏ ਸੀ, ਉਹਨਾਂ ਨੂੰ ਤਬਾਹ ਕਰਤਾ।
ਇਸ ਦੇ ਜਵਾਬ ਵਜੋਂ ਪਾਕਿਸਤਾਨ ਨੇ ਭਾਰਤੀ ਜਿਹੜੇ ਕਈ ਆਰਮੀ ਦੇ ਕੈਂਪ ਸੀ ਉਹਨਾਂ ਨੂੰ ਨਿਸ਼ਾਨਾ ਬਣਾਇਆ, ਕਈ ਪੰਜਾਬ ਦੇ ਜ਼ਿਲ੍ਹਿਆਂ ਨੂੰ ਨਿਸ਼ਾਨਾ ਬਣਾਇਆ। ਸੋ ਹੁਣ ਦੇਖਣ ਵਾਲਾ ਹੋਊਗਾ, ਗੱਲ ਤਾਂ ਅੱਗੇ ਵੱਧ ਚੁੱਕੀ ਹੈ, ਬਿਗਲ ਤਾਂ ਵੱਜ ਚੁੱਕਿਆ, ਕਿਉਂਕਿ ਇਹ ਉਹ ਮਾਹੌਲ ਹੈ ਇਸ ਵੇਲੇ ਦਾ ਜਿਹੜਾ ਮਾਹੌਲ ਲੜਾਈ ਲੱਗਣ ਤੋਂ ਪਹਿਲਾਂ ਹੁੰਦਾ, ਜਿਹੜਾ ਮਾਹੌਲ ਲੜਾਈ ਲੱਗਣ ਤੋਂ ਪਹਿਲਾਂ ਹੁੰਦਾ ਉਹ ਮਾਹੌਲ ਬਣਿਆ ਹੋਇਆ। ਆਪਣੀ ਸਰਕਾਰ ਵੱਲੋਂ ਵੀ ਲਗਾਤਾਰ ਐਡਵਾਈਜ਼ਰੀਆਂ ਜਾਰੀ ਕੀਤੀ ਜਾ ਰਹੀਆਂ ਨੇ ਕਿ ਜਿਹੜੀਆਂ ਫੇਕ ਖਬਰਾਂ ਨੇ ਉਹਨਾਂ ਦੇ ਉੱਪਰ ਵਿਸ਼ਵਾਸ ਨਾ ਕੀਤਾ ਜਾਵੇ, ਜਿਹੜੇ ਲੋਕ ਗਲਤ ਖਬਰਾਂ ਫੈਲਾ ਰਹੇ ਨੇ ਉਹਨਾਂ ਦੇ ਉੱਪਰ ਵਿਸ਼ਵਾਸ ਨਾ ਕੀਤਾ ਜਾਵੇ। ਸਾਡੇ ਲੋਕਾਂ ਨੂੰ ਵੀ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਕੋਈ ਵੀ ਜਾਣਕਾਰੀ ਸੋਸ਼ਲ ਮੀਡੀਆ ਦੇ ਉੱਪਰ ਸਾਂਝੀ ਕਰਨ ਤੋਂ ਪਹਿਲਾਂ ਉਸ ਜਾਣਕਾਰੀ ਨੂੰ ਤੁਸੀਂ ਚੰਗੀ ਤਰ੍ਹਾਂ ਵਾਚ ਲਓ, ਕਿਉਂਕਿ ਸੋਸ਼ਲ ਮੀਡੀਆ ਜਦੋਂ ਇਹੋ ਜਿਹਾ ਕੋਈ ਮਾਹੌਲ ਹੁੰਦਾ ਤਾਂ ਇਸ ਮਾਹੌਲ ਦੇ ਵਿੱਚ ਜੇਕਰ ਸਭ ਤੋਂ ਕੋਈ ਵੱਧ ਦੁਰਵਰਤੋਂ ਹੋਊਗੀ ਤਾਂ ਉਹ ਦੁਰਵਰਤੋਂ ਸੋਸ਼ਲ ਮੀਡੀਆ ਦੇ ਉੱਪਰ ਹੋਊਗੀ, ਜਿੱਥੋਂ ਸਨਸਨੀ ਫੈਲਾਈ ਜਾਊਗੀ, ਜਿੱਥੋਂ ਝੂਠੀਆਂ ਫੇਕ ਖਬਰਾਂ ਫੈਲਾਈ ਜਾਣਗੀਆਂ। ਸੋ ਜਿਹੜੇ ਕੋਈ ਪੁਖਤਾ ਮਤਲਬ ਸੋਰਸ ਹੈਗੇ ਨੇ, ਨਿਊਜ਼ ਚੈਨਲ ਲਾ ਲਓ, ਨਿਊਜ਼ ਪੇਪਰ ਲਾ ਲਓ, ਨਿਊਜ਼ ਚੈਨਲ ਦੀਆਂ ਵੈਬਸਾਈਟਾਂ ਲਾ ਲਓ, ਜਾਂ ਜਿਹਨਾਂ ਦੇ ਉੱਪਰ ਦੇਸ਼ ਨੂੰ ਭਰੋਸਾ, ਪੰਜਾਬ ਨੂੰ ਭਰੋਸਾ, ਲੋਕਾਂ ਨੂੰ ਭਰੋਸਾ ਕਿ ਆਹ ਕੋਈ ਚੈਨਲ ਸਹੀ ਜਾਣਕਾਰੀ ਪ੍ਰੋਵਾਈਡ ਕਰਾਉਂਦਾ, ਸਿਰਫ ਤੇ ਸਿਰਫ ਉਹਦੇ ਤੱਕ ਹੀ ਮਤਲਬ ਤੁਸੀਂ ਮਹਿਦੂਦ ਰਹੋ, ਉੱਥੋਂ ਜਿਹੜੀ ਜਾਣਕਾਰੀ ਹੈ ਉਸ ਜਾਣਕਾਰੀ ਨੂੰ ਰਿਸੀਵ ਕਰੋ, ਕਿਉਂਕਿ ਇਸ ਦੌਰ ਦੇ ਵਿੱਚ ਬਥੇਰੇ ਨਵੇਂ ਚੈਨਲ ਬਣਨਗੇ, ਨਵੀਆਂ ਅਫਵਾਹਾਂ, ਨਵੀਆਂ ਘਟਨਾਵਾਂ ਫੈਲਾਈ ਜਾਣਗੀਆਂ। ਸੋ ਬੜਾ ਹੀ ਸੋਚ ਸਮਝ ਕੇ ਕਿਸੇ ਚੀਜ਼ ਦੇ ਉੱਪਰ ਵਿਸ਼ਵਾਸ ਕਰਨ ਦੀ ਲੋੜ ਹੈ। ਅਤੇ ਮੈਂ ਇੱਕ ਆਪਣੇ ਲੋਕਾਂ ਨੂੰ ਹੋਰ ਵੀ ਸਲਾਹ ਦੇਣਾ ਚਾਹੂੰਗਾ ਕਿ ਬਿਨਾਂ ਮਤਲਬ ਤੋਂ ਐਵੇਂ ਆਪਣੇ ਖੰਭ ਨਾ ਪੜਵਾ ਲਿਓ। ਫੇਸਬੁੱਕ ਦੇ ਉੱਪਰ ਮੱਲੋ ਮੱਲੀ ਚੀਜ਼ਾਂ ਨੂੰ ਸ਼ੇਅਰ ਕਰਕੇ, ਕੋਈ ਵੀ ਜਿਹੜੀ ਚੀਜ਼ ਹੈ ਇਹਨੂੰ ਫੇਸਬੁੱਕ ਦੇ ਉੱਪਰ ਸ਼ੇਅਰ ਕਰਨ ਤੋਂ ਪਹਿਲਾਂ ਦੇਖਿਓ ਕਿ ਆਹ ਚੀਜ਼ ਦਾ ਮਤਲਬ ਕੀ ਹੈ, ਜੇਕਰ ਅਸੀਂ ਇਹਨੂੰ ਸ਼ੇਅਰ ਕਰਦੇ ਹਾਂ ਤਾਂ ਅੱਗੇ ਲੋਕਾਂ ਦੇ ਉੱਪਰ ਕੀ ਅਸਰ ਪੈਂਦਾ। ਸੋ ਬੜਾ ਹੀ ਮਤਲਬ ਸਾਵਧਾਨ ਰਹਿਣ ਦੀ ਲੋੜ ਹੈ, ਬੀ ਕੇਅਰਫੁਲ। ਜਿਹੜੇ ਜ਼ਿਲ੍ਹੇ ਨੇ ਅੰਮ੍ਰਿਤਸਰ, ਲੁਧਿਆਣਾ, ਜਲੰਧਰ,ਪਠਾਨਕੋਟ ਅਤੇ ਆਦਮਪੁਰ, ਇਹਨਾਂ ਥਾਵਾਂ ਦੇ ਉੱਪਰ ਹਮਲਾ ਹੋਇਆ। ਹੋਰ ਵੀ ਇੱਕ ਦੋ ਜ਼ਿਲ੍ਹੇ ਹੋ ਸਕਦੇ ਨੇ, ਕਿਉਂਕਿ ਮੇਰੇ ਕੋਲ ਮੈਂ ਸਿਰਫ ਉਹ ਫੋਲੋ ਕਰ ਰਿਹਾ ਜਿਹੜੀ ਡਿਫੈਂਸ ਮਿਨਿਸਟਰੀ ਵੱਲੋਂ ਜਿਹੜੀ ਜਾਣਕਾਰੀ ਆਈ ਹੈ। ਇਸ ਤੋਂ ਇਲਾਵਾ ਨਿਊਜ਼ ਪੇਪਰਾਂ ਦੇ ਵਿੱਚ ਹੋਰ ਵੀ ਥਾਵਾਂ ਦੱਸੀਆਂ ਗਈਆਂ ਨੇ, ਅਤੇ ਆਪਾਂ ਸਿਰਫ ਉਹ ਡਿਫੈਂਸ ਮਿਨਿਸਟਰੀ ਦੀ ਹੀ ਜਿਹੜੀ ਜਾਣਕਾਰੀ ਉਹ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। 10 ਤੋਂ 16 ਲੋਕਾਂ ਤੱਕ ਦੀ ਜਿਹੜੀ ਮੌਤ ਹੈ ਉਹ ਇਸ ਵਿੱਚ ਦੱਸਿਆ ਜਾ ਰਿਹਾ ਕਿ ਹੋ ਚੁੱਕੀ ਹੈ। ਬਾਕੀ ਜੋ ਵੀ ਜਾਣਕਾਰੀ ਹੋਊਗੀ ਤੁਹਾਡੇ ਨਾਲ ਉਹ ਸਾਂਝੀ ਕਰਦੇ ਰਹਾਂਗੇ। ਧੰਨਵਾਦ ਦੋਸਤੋ।